ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਆਪਣੀ ਕੁਰਸੀ ਜਿਹੜੀ ਟੁੱਟ ਗਈ ਸੀ। ਇਸ ਨੂੰ ਪਹਿਲਾਂ ਆਪਾਂ ਜਿਹੜੀ ਤਾਰ ਵਾ ਗਰਮ ਕਰਕੇ ਇਹਦੇ ਵਿੱਚ ਦੀ ਲੰਘਾ ਕੇ ਗੰਢਣ ਦੀ ਕੋਸ਼ਿਸ਼ ਕੀਤੀ ਤੇ ਇਹ ਜਿਹੜੀ ਤਾਰ ਸੀ ਨਰਮ ਹੋ ਗਈ ਸੀ ਬਹੁਤ ਜ਼ਿਆਦਾ। ਨਰਮ ਹੋਣ ਕਰਕੇ ਮੁੜ ਗਈ, ਛੇਕ ਨਹੀਂ ਵੱਜਾ। ਤੇ ਉਸ ਤੋਂ ਬਾਅਦ ਆਪਣੇ ਕੋਲ ਡਰਿੱਲ ਪਈ ਸੀ, ਡਰਿੱਲ ਹੈਮਰ ਸੀ, ਤੇ ਇਸ ਲਈ ਅਸੀਂ ਉਹਦੇ ਲਈ ਡਰਿੱਲ ਚੱਕ ਲਿਆ ਕੇ ਰੱਖਿਆ ਸੀ। ਡਰਿੱਲ ਚੱਕ ਲਾ ਲਿਆ ਉਹਦੇ ਅਗਾੜੀ ਆਪਾਂ, ਜਿਹੜਾ ਕਿ ਚਾਬੀ ਨਾਲ ਜਿਹਦੇ ਵਿੱਚ ਆਪਾਂ ਬਿੱਟ ਬੁੱਟ ਕੱਸਦੇ ਹਾਂ। ਉਹਨੂੰ ਚੰਗੀ ਤਰ੍ਹਾਂ ਆਪਾਂ ਬਿੱਟ ਕੱਸ ਲਈ ਤੇ ਬਿੱਟ ਜਿਹੜੀ ਲੱਗੀ ਹੋਈ ਉਹ ਖੋਲ੍ਹ ਲਈ। ਉਸ ਤੋਂ ਬਾਅਦ ਜਿਹੜੇ ਆਪਣੇ ਕੋਲ ਵਰਮੇ ਮੰਗਾਏ, ਔਨਲਾਈਨ ਮੰਗਾਏ ਸੀ ਆਪਾਂ ਨੀਸ਼ੋ ਮੀਸ਼ੋ ਕੀ ਮੀਸ਼ੋ ਤੋਂ, ਉਹ ਆਪਣੇ ਅੱਜ ਕੰਮ ਆਏ ਆ। ਅੱਗੇ ਤੇ ਆਪਾਂ ਉਹਨਾਂ ਦੀ ਵਰਤੋਂ ਜ਼ਿਆਦਾ ਨਹੀਂ ਕੀਤੀ। ਸਭ ਤੋਂ ਬਰੀਕ ਵਰਮਾ ਉਹਨਾਂ ਦੇ ਵਿੱਚੋਂ ਆਪਾਂ ਜਿਹੜਾ ਸੀ ਉਹ ਲੈ ਕੇ ਜਿਹੜਾ ਡਰਿੱਲ ਨਾਲ ਕੱਸ ਕੇ ਤੇ ਫਿਰ ਆਪਾਂ ਛੇਕ ਮਾਰ ਲਿਆ। ਇਸ ਤਰੀਕੇ ਨਾਲ ਆਪਾਂ ਛੇਕ ਜਿਹੜਾ ਮਾਰਿਆ ਤੇ ਤੁਸੀਂ ਵੇਖ ਸਕਦੇ। ਤੇ ਵੀਡੀਓ ਜਾਣਕਾਰੀ ਚੰਗੀ ਲੱਗੇ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਇਸ ਤਰੀਕੇ ਨਾਲ ਆਪਾਂ ਜਿਹੜਾ ਸੱਲ ਮਾਰ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤਾਰ ਪਾਈ, ਜਾਲ ਵਾਲੀ ਜਿਹੜੀ ਤਾਰ ਆਪਾਂ ਵਿਖਾਈ ਤੁਹਾਨੂੰ ਪਹਿਲਾਂ। ਜਾਲ ਵਾਲੀ ਤਾਰ ਆਮ ਘਰਾਂ ਦੇ ਵਿੱਚ ਹੁੰਦੀ ਜਾਂ ਤੇ ਮਿਲ ਜਾਂਦੀ ਦੁਕਾਨ ਤੋਂ, ਜਾਂ ਇਹਦੇ ਵਿੱਚ ਆਪਾਂ ਤਾਂਬੇ ਦੀ ਤਾਰ ਜਾਂ ਕੋਈ ਮਤਲਬ ਸਿਲਵਰ ਦੀ ਤਾਰ, ਕੋਈ ਵੀ ਤਾਰ ਵਰਤੋਂ ਕਰ ਸਕਦੇ ਹਾਂ। ਤੇ ਫਿਰ ਆਪਾਂ ਪਲਾਸ ਦੀ ਮਦਦ ਨਾਲ ਇਹਨੂੰ ਕੱਸ ਕੱਤਿਆ। ਫਿਰ ਚੰਗੀ ਤਰ੍ਹਾਂ ਕੱਸਣ ਤੋਂ ਬਾਅਦ ਆਪਾਂ ਦੂਸਰਾ ਸੱਲ ਮਾਰਾਂਗੇ। ਆ ਦੇਖਿਓ, ਆਪਾਂ ਇਹ ਉੱਪਰਲੀ ਸਾਈਡ ਸੈੱਲ ਮਾਰਿਆ ਸੀ ਪਹਿਲਾਂ, ਹੁਣ ਆਪਾਂ ਇੱਕ ਸਾਈਡ ਦੀ ਸਾਈਡ ਤੇ ਮਾਰਾਂਗੇ। ਸੱਲ ਮਾਰਿਆ ਦੂਸਰੀ ਸਾਈਡ ਆਪਾਂ, ਫਿਰ ਇਹਦੇ ਵਿੱਚ ਤਾਰ ਪਾ ਕੇ ਇਹਨੂੰ ਪਲਾਸ ਦੀ ਮਦਦ ਨਾਲ ਜਿਹੜਾ ਕੱਸ ਕੱਤਾਂਗੇ। ਆਪਾਂ ਤਾਰ ਅੰਦਰ ਬਾਹਰ ਪਾਈ ਆ ਤਾਂ ਜੋ ਬਾਹਰ-ਬਾਰ ਜਿਹੜਾ ਨਾ ਕੋਈ ਲੀੜਾ ਕੱਪੜਾ ਆਪਣਾ ਜਿਵੇਂ ਕਿ ਪਾੜ ਜਾਂਦਾ, ਉਹ ਵੀ ਨਾ ਪਾਟੇ ਤਾਰ ਦੇ ਨਾਲ ਅੜ ਕੇ। ਤੇ ਇਸ ਕਰਕੇ ਆਪਾਂ ਅੰਦਰ ਦੀ ਤਰਫ ਤਾਰ ਪਾਈ ਆ। ਇੱਧਰੋਂ ਫਿਰ ਸੈੱਲ ਮਾਰੇ ਆਪਾਂ, ਤੀਸਰਾ ਛੇਕ ਮਾਰਿਆ ਤੇ ਇਸ ਦੇ ਵਿੱਚ ਤਾਰ ਪਾ ਕੇ ਕੱਸ ਕੱਤੀ। ਕੱਸ ਮਰੋੜੀ ਜ਼ਿਆਦਾ ਦੇ ਬੈਠੇ ਹਾਂ ਆਪਾਂ, ਤੇ ਜ਼ਿਆਦਾ ਮਰੋੜੀ ਦੇਣ ਕਾਰਨ ਆਪਣੀ ਜਿਹੜੀ ਤਾਰ ਆ ਉਹ ਗਈ ਟੁੱਟ। ਆ ਵੇਖਿਓ, ਫਿਰ ਦੁਬਾਰਾ ਆਪਾਂ ਨੂੰ ਤਾਰ ਪਾਉਣੀ ਪਈ। ਫਿਰ ਆਪਾਂ ਦੁਬਾਰਾ ਤੋਂ ਤਾਰ ਪਾਈ, ਤਾਰ ਪਾ ਕੇ ਫਿਰ ਉਹਦੀ ਮਰੋੜੀ ਦੇਤੀ ਚੰਗੀ ਤਰ੍ਹਾਂ। ਫਿਰ ਆਪਾਂ ਕੱਸ ਕੇ ਰੀਝ ਨਾਲ ਉਸ ਤੋਂ ਬਾਅਦ ਆਪਾਂ ਜਿਹੜੀ ਹੈ ਕੁਰਸੀ ਤਿਆਰ ਹੋ ਗਈ ਹੈ। ਆ ਵੇਖੋ, ਲਾਈਕ ਔਰ ਕਮੈਂਟ ਕਰ ਦਿਓ। ਧੰਨਵਾਦ, ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।